ਸਟੇਮ ਸਮਾਂ ਹੋ ਗਿਆ ਕੋਈ 7:30 ਮਿੰਟ ਦਾ ਤੇ ਤਰੀਕ ਹੋ ਗਈ 26 ਦਾ ਦਿਨ ਸ਼ੁਕਰਵਾਤ ਸੰ 2025 ਮੈਂ ਇਸ ਟਾਈਮ ਫਿਰਦਾ ਪਿਆ ਬੈਣੀ ਖੇਤ ਹਿਮਾਚਲ ਪ੍ਰਦੇਸ਼ ਡੋਲੋ ਜੀ ਦੇ ਲੱਗੇ ਪਾ ਪਹੁੰਚ ਗਏ ਇੱਥੇ ਕੋਈ 5:30 6 ਵਜੇ ਦੇ ਕਰੀਬ ਤੇ ਜਾਣ ਦਾ ਰਹਾਦਾ ਸੀਗਾ ਚੰਬੇ ਪਰ ਆਏ ਬਿਛੋਂ ਲੇਟ ਕਿਉਂਕਿ ਧੁੰਦ ਬੜੀ ਪਈ ਹੋਈ ਸੀ ਤੇ ਧੁੰਦ ਜਿਹੜੀ ਹੈ ਕੋ ਪੈਨ ਕਰਕੇ ਪਿਛੋਂ ਲੇਟ ਆਏ ਤੇ ਅੱਗੇ ਆਏ ਜਦੋਂ ਇਧਰ ਪਹਾੜ 'ਚ ਇੰਟਰ ਕੀਤਾ ਤੇ ਤੇ ਬਿਲਕੁਲ ਜਿਹੜਾ ਮੌਸਮ ਸਾਫ਼ ਹੈਗਾ ਮੌਸਮ ਬਿਲਕੁਲ ਸਾਫ਼ ਸੀਗਾ ਅਸੀਂ ਫਿਰ ਸੋਚਿਆ ਯਾਰ ਅਸੀਂ ਤੇ ਦਿਨ ਜਲਦੀ ਘਰੋਂ ਚੱਲ ਕੇ ਆਉਂਦੇ ਤੇ ਠੀਕ ਰਹਿਣਾ ਸੀਗਾ ਪਰ ਪਤਾ ਨਹੀਂ ਸੀ ਪਹਿਲੇ ਮੌਸਮ ਜਿਹੜਾ ਹੈ ਕਿੱਦਾਂ ਦਿਖਣਾ ਅੱਗੇ ਇਹ ਪਹਾੜ ਦੇ ਵਿੱਚ ਇੱਧਰ ਦੱਸਦੇ ਪਗਾਟੀ ਜਿਹੜੀ ਹੈ ਧੁੰਦ ਪੈਂਦੀ ਹੈ ਜਿਹੜੇ ਲੋਜੀ ਦੇ ਏਰੀਆ 'ਚ ਤੇ ਜਿਹੜੀ ਬਰਫ਼ ਹੈਗੀ ਹੈ ਜਿਸ ਦਿਨ ਮੀਂਹ ਪਿਆ ਗਿਆ ਕਹਿੰਦੇ ਉਸੇ ਦੇਣੀ ਹੈ ਪੈਣੀ ਸ਼ੁਰੂ ਹੋ ਜਾਣੀ ਹੈ ਤੇ ਪੈਣੀ ਖੇਤ ਤੋਂ ਕਿੰਨੇ ਕਿਲੋਮੀਟਰ ਪਠਾਨਕੋਟ ਵਾਲੇ ਪਾਸੇ ਤੱਕ ਇਹ ਬਰਫ਼ ਜਿਹੜੀ ਹੈ ਪਹੁੰਗੇ ਤੇ ਪਾਰਕਿੰਗ ਦੀ ਬੜੀ ਸਮੱਸਿਆ ਇੱਥੇ ਹਾਂ ਸਾਰੀ ਨਾਲ ਤੁਸੀਂ ਗੱਡੀਆਂ ਦੇਖਦੇ ਤੁਸੀਂ ਖੜੀਆਂ ਹੋਈਆਂ ਨਹੀਂ ਆ ਜਿਆਦਾ ਇਹਦਾ ਨੁਕਰ ਨਕਰਾਂ ਵਿੱਚ ਕਿਤੇ ਲਾਉਣੀ ਪੈਂਦੀ ਆ ਬਾਕੀ ਕੋਈ ਸਮੱਸਿਆ ਨਹੀਂ ਹੈਗੀ ਸਿਰਫ ਪਾਰਕਿੰਗ ਦਾ ਇੱਥੇ ਬੜਾ ਤਗੜਾ ਇਸ਼ੂ ਹੈਗਾ ਗੱਡੀਆਂ ਦਾ ਤੇ ਜਿੱਥੇ ਤੱਕ برف ਦਾ ਸਵਾਲ ਹੈ برف ਜਿੱਥੇ ਵੀ ਨਹੀਂ ਪਈ ਇੱਧਰ ਨੁੱਕ ਚੰਬਾ ਹੋ ਗਿਆ ਤੁਹਾਡਾ ਉਹ ਹੋ ਗਿਆ ਖਜ਼ਾਰ ਹੋ ਗਿਆ ਕੱਲ ਜਾਣਾ ਆਪਾਂ ਗਾਂ ਨੂੰ ਵਧਣਾ ਪਰ ਹੈ ਨਹੀਂ ਕਿਤੇ ਵੀ ਪਈ برف ਜਿਹੜੀ ਆ ਤਾਂ ਟੂਰਿਸਟ ਵਿੱਚੋਂ ਟਾਵਾਂ ਟੱਲਾ ਜਉਦਾ ਕੋਈ ਨਾ ਜਿਆਦਾ ਟੂਰਿਸਟ ਆ ਇੱਥੇ ਹੁਣ ਜੋਰ ਜਿਹੜਾ ਨਹੀਂ ਹੈਗਾ ਸੀਜ਼ਨ ਦੇ ਉੱਤੇ ਜਿਹੜਾ ਹੈ ਜਿਆਦਾ ਹੁੰਦਾ ਹੈ ਤੇ ਸੀਜ਼ਨ ਦੇ ਉੱਤੇ ਤਾਂ ਭੀੜ ਵੀ ਬਹੁਤ ਜਿਆਦਾ ਹੁੰਦੀ ਹੈ ਤੇ ਔਖਾ ਹੁੰਦਾ ਇੱਥੇ ਭੀੜ ਦੇ ਵਿੱਚ ਹਰ ਚੀਜ਼ ਦੀ ਮਹਿੰਗੀ ਚੀਜ਼ ਤੇ ਦੂਜਾ ਇੱਥੇ ਗੱਡੀਆਂ ਦੀ ਪਾਰਕਿੰਗ ਤੋਂ ਉਦੋਂ ਤੇ ਬਹੁਤ ਅਸੀਂ ਉਹ ਖਾਗਾ ਕੰਮ ਤੇ ਆਸੀਜਨ ਤੇ ਬੱਸ ਠੀਕ ਆ ਮੌਸਮ ਜਿਹੜਾ ਸਾਰਾ ਕੁਛ ਹੀ ਵਧੀਆ ਭੀੜ ਵੀ ਹੈ ਨਹੀਂ ਇੰਨੀ ਜ਼ਿਆਦਾ ਨਾਰਮਲ ਜੀ ਹੈਗੀ ਹੈ ਤੇ ਤੁਸੀਂ ਜਿਹੜਾ ਹੈ ਆਰਾਮ ਨਾਲ ਆਪਣਾ ਦੇਖ ਸਕਦੇ ਹੋ ਮਰਾਹ ਦਾ ਦ੍ਰਿਸ਼ ਹੈਗਾ ਇਸ ਟਾਈਮ ਇੱਥੋਂ ਦਾ ਗੱਡੀਆਂ ਜਾ ਰਹੀਆਂ ਆ ਰਹੀਆਂ ਇਹ ਆਪਾਂ ਜਿਹੜਾ ਹੈ ਵਾਦੇ ਪਏ ਆ ਆਪਣੇ ਹੋਟਲ ਵਾਲੇ ਪਾਸੇ ਤੇ ਬਲੋ ਇਥੋਂ ਨਾਲ ਹੀ ਆ ਚੜਾਈ ਚੜ ਕੇ ਤੇ ਸੱਜੇ ਹੱਥ ਆਪਾਂ ਹੋਟਲ ਹੈਗਾ ਗੱਡੀ ਵਗੈਰਾ ਉਥੇ ਆਪਾਂ پارک ਜਿਹੜੀ ਸੀਗੀ ਕਰ ਦਿੱਤੀ ਸੀਗੀ ਤੇ ਡਿਨਰ ਕਰਕੇ ਆਪਾਂ ਵਾਕ ਵਾਸਤੇ ਲਾਹੀ ਥੱਲੇ ਨੂੰ ਚੱਲ ਪਏ ਸੀਗੇ ਤੇ ਨਾਲੇ ਸਾਡੀ ਸ਼ਹਿਰ ਹੋ ਗਈ ਨਾਲੇ ਛੋਟਾ ਮੋਟਾ ਜਿਹੜਾ ਬਾਜ਼ਾਰ ਦਾ ਕੰਮ ਸ਼ੋ ਕਰ ਲਿਆ ਤੇ ਫੇਰਾ ਤੋਰਾ ਹੋ ਗਿਆ ਉਹ ਅੱਗੇ ਦਾ ਜਿਹੜਾ ਸੀਨ ਐ ਇਦਾਂ ਦਾ ਹੈ ਕੁਛ ਸਾਇਦਾ ਤੇ ਗੱਡੀਆਂ ਜਿਹੜੀਆਂ ਲਾਈਆਂ ਹੋਈਆਂ ਤੇ ਲੋਕੀਂ ਆਪਣੇ ਕੰਮਕਾਰਾਂ ਦੇ ਜਿਹੜੇ ਆ ਭੱਜੇ ਫਿਰਨ ਡੇ ਆ ਕੋਈ ਆ ਰਿਹਾ ਕੋਈ ਜਾ ਰਿਹਾ ਕੋਈ ਆ ਰਿਹਾ ਕੋਈ ਜਾ ਰਿਹਾ ਹੈ ਇਹ ਲੋਕਲ ਹੀ ਸਾਰੇ ਸਾਰੇ ਲੋਕਲ ਆ ਤੇ ਨੇਰ ਕੋ ਪਾਈ ਤੇ ਸਟਰੀਟ ਲਾਈਟਾਂ ਵਗੈਰਾ ਹੈ ਨਹੀਂ ਇੱਥੇ ਕੋਈ ਵੀ ਗੱਡੀਆਂ ਦੀਆਂ ਲਾਈਟਾਂ ਜਿਹੜੀਆਂ ਮਾੜੀਆਂ ਮੋਟੀਆਂ ਤੇ ਜਾਂ ਦੁਕਾਨਾਂ ਦੇ ਜਿਹੜੀਆਂ ਆਪਣੀਆਂ ਲੱਗੀਆਂ ਹੋਈਆਂ ਦ੍ਰਿਸ਼ ਹੈ ਰਾਤ ਦਾ ਹੈ ਬਣ ਹੀ ਗਿਆ ਦ੍ਰਿਸ਼ ਇਹ ਅੱਗੇ ਚੱਲ ਕੇ ਆ ਚੜਾਈ ਦੇ ਸੱਜੇ ਹੱਥ ਜਿਹੜਾ ਹੈਗਾ ਆਪਣਾ ਹੋਟਲ ਹੈਗਾ ਅੱਗੇ ਉੱਥੇ ਅਜ ਰਾਤ ਦਾ ਟਿਕਾਣਾ ਤੇ ਬੈਠਾਂਗੇ ਤੇ ਫੇਰ ਘੜੀ ਗੱਲਬਾਤ ਕਰਕੇ ਜਿੱਥੇ ਜਿੱਥੇ ਕਰਨੇ ਆ ਫੋਨ ਵੀਰਾਂ ਭਰਾਵਾਂ ਨੂੰ ਤੇ ਕੱਲ ਦਾ ਜਿਹੜਾ ਹੈਗਾ پلان ਤੁਹਾਨੂੰ ਦੱਸ ਹੀ ਦਿੱਤਾ ਸੀ ਜੋ ਹੈਗਾ ਕਿਉਂਕਿ ਅਸੀਂ ਕੱਲ ਦਾ ਜਿਹੜਾ ਰੱਦਾ ਹੈ ਸਾਡਾ ਉਹ ਹੈ ਪਹਿਲੋ ਡਲੋਜੀ ਵਿਜ਼ਿਟ ਕਰਾਂਗੇ ਉਸ ਤੋਂ ਬਾਅਦ ਖਜਿਆਰ ਤਜੇ ਜਾ ਹੋਇਆ ਤੇ ਫਿਰ ਜਿਹੜਾ ਹੈਗਾ ਚੰਬੇ ਵੱਲੋਂ ਵਧਾਂਗੇ ਕੱਲ ਦੇਖਦੇ ਹਾਂ ਟਿਕਾਣਾ ਕਿੱਧਰਲੇ ਪਾਸੇ ਨੂੰ ਹੁੰਦਾ ਰਹਾ ਸਟੇਜ ਜਿਹੜਾ ਹੈ ਉੱਥੇ ਹੋਏਗਾ ਖਜ਼ਾਰ ਤੇ ਜਾਂ ਫਿਰ ਹੋਏਗਾ ਜੰਬੇ ਸਵੇ ਹੁਣ ਕੱਲ ਸਵੇਰੇ ਜਿਹੜਾ ਹੈ ਉਹੀ ਆਪਾਂ ਟੈਅ ਕਰਾਂਗੇ ਤੇ ਕਿੱਧਰ ਨੂੰ ਜਿਹੜਾ ਹੈ ਤੇ ਹੁੰਦਾ ਸੋ ਵਾਧੇ ਅੱਗੇ ਨੂੰ ਜਾਈ ਜਾਨੇ ਆ ਤੇ ਰਹਿ ਗਿਆ ਬਸ ਥੋੜਾ ਉੱਪਰ ਅ ਰਾਈਟ ਸਾਈਡ ਜਾ ਕੇ ਉੱਤੇ ਹੋਟਲ ਆਪਣਾ ਉੱਥੇ ग्डी गर वगैरह खड़ी है समान क्डा गया अपना तो रखा अंदर तो फिर जड़ा है अग वगैरा उ ਵੱਲੀ ਹੁੰਦੀ ਹੋਟਲ ਚ ਉਹਨਾਂ ਨੇ ਉਹ ਜਿਹੜੀ ਹੈਗੀ ਸਿੱਕੀ ਜਾਊਗੀ ਹਾਇਦਾਨਾ ਸੀਨ ਹੈ ਅੱਗੇ ਜਿਹੜੇ ਆ ਹੋਟਲ ਬਣੇ ਹੋਏ ਆ ਉਹ ਵੱਡੇ ਵੱਡੇ ਆ ਸੜੋਡ ਦੇ ਉੱਤੇ ਤਗੜੇ ਜਿਹੜੇ ਆ ਗੱਡੀਆਂ ਦੀ ਸਭ ਬਹੁਤ ਭਾਰੀ ਸਮੱਸਿਆ ਹੈ ਗੱਡੀਆਂ ਜਗਾ ਜਗਾ ਦੇਤੇ ਐਦਾਂ ਹੀ ਜੜੀਆਂ ਨਾ ਪਾਰਕ ਕੀਤੀਆਂ ਹੁੰਦੀਆਂ ਤੇ ਆਟੇਰ ਲਾਈ ਹੋਈ ਗਾੜੀ ਤੇ ਕੋਈ ਜਿਹੜਾ ਸੱਜਣ ਇੱਥੇ ਗੱਡੀ ਵਗਾਰਾ ਪਾਰਕ ਨਾ ਕਰੇ ਆ ਸੀਨਾ ਤੇ ਤੋ ਉਹ ਈ ਸੜਕ ਜਿਹੜੀ ਹੈ ਨਾ ਸਾਡੀ ਲੋ ਜੀ ਵਾਲੀ ਜਿਹੜੀ ਸੱਜਾ ਦੇ ਖੱਬਾ ਤੇ ਸੜਕ ਨਾਲ ਨਾਲ ਕਾਰਨ ਭਰਿਆ ਰਹਿੰਦਾ ਖਮੇਸ਼ਾ ਚਾ ਜਿੱਥੇ ਮਰਜ਼ੀ ਦੇ ਲੋ Shimla ਵੀ ਇਹੀ ਸਮੱਸਿਆ ਬੜੀ ਤਕੜੀ ਸੀ ਇਹ ਗੱਡੀ ਜਿਹੜੀ ਹੈ ਕਿਤੇ ਖੜੀ ਕਰਨ ਥਾਂ ਹੈ ਨਹੀਂ ਉੱਥੇ ਵੀ ਮਾਸਾ ਫਿਰ ਅੱਗੇ ਫੇਰ ਆ ਗਿਆ ਨੇਰਕੋਪਾ ਇੱਥੇ ਮੁੜ ਕੇ ਤੇ ਹਾਂ ਨਾਲ ਇੱਥੇ ਆਪਣਾ ਸਾਡਾ ਹੋਟਲ ਨਜ਼ਰ ਆ ਰਿਹਾ ਹੈ ਹੋਟਲ ਪਾਈਨਵੁੱਡ ਜਿੱਥੇ ਆਪਾਂ ਨਾਈਟ ਦਾ ਸਟੇ ਕੀਤਾ ਹੋਇਆ ਹੈ ਸਾਹਮਣੇ ਜਿਹੜਾ ਹੈ ਹੋਟਲ ਪਾਈਨਵੁੱਡ ਦੀ ਬਿਲਡਿੰਗ ਹੈ ਆਹ ਜੋ ਤੁਸੀਂ ਦੇਖ ਰਹੇ ਹੋ ਗਾੜੀ ਇਹ ਹੈ ਜੀ ਹੋਟਲ ਪਾਈਨਵੁੱਡ ਦੀ ਇਹ ਇਮਾਰਤ ਹੈ ਤੁਸੀਂ ਇੱਥੇ ਦੇਖਦੇ ਪਿਓ ਤੇ ਅਗਲਾ ਜਿਹੜਾ ਰਸਤਾ ਹੈ ਇਹ ਚੱਲਿਆ ਜਾਂਦਾ ਹੈ ਡਲੋਜੀ ਨੂੰ ਇਹ ਬਿਲਡਿੰਗ ਜਿਹੜੀ ਇੱਥੇ ਇਸ ਤਰ੍ਹਾਂ ਦੀ ਹੋਟਲ ਦੀ ਹੈ ਜੀ ਤੇ ਕੱਲ ਨੂੰ ਅੱਗੇ ਵਧਾਂਗੇ ਇਹ ਰਸਤੇ ਦੇ ਉੱਤੇ ਮਿਲਦੇ ਆ ਫਿਰ ਇੱਕ ਤਾਂ ਨਵੇਂ ਵੀਡੀਓ ਦੇ ਨਾਲ ਧੰਨਵਾਦ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਵੀ ਕਰਨਾ